ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਪੀਸੀਆਰ, ਡਿਸਟ੍ਰਿਕਟ ਹੁਸ਼ਿਆਰਪੁਰ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ, ਆਈਪੀਐਸ, ਐਸਐਸਪੀ ਹੁਸ਼ਿਆਰਪੁਰ ਜੀ, ਉਹ ਸ਼ਹਿਰ ਨੂੰ ਹਰ ਤਰ੍ਹਾਂ, ਹਰ ਢੰਗ ਨਾਲ ਵਧੀਆ ਸੇਵਾਵਾਂ ਦੌਣ- ਦੇਣ ਲਈ ਵਚਨਬੱਧ ਹਨ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਘੁੰਮਣ ਦੌਰਾਨ ਜਾਂ ਡਿਊਟੀ ਚੈਕਿੰਗ ਦੌਰਾਨ ਉਹਨਾਂ ਦੇ ਦੇਖਣ 'ਚ ਪਾਇਆ ਗਿਆ ਹੈ ਕਿ ਸ਼ਹਿਰ ਦੇ ਵਿੱਚ ਟ੍ਰਿਪਲਿੰਗ ਬਹੁਤ ਜ਼ਿਆਦਾ ਹੈ ਤੇ ਦੋ ਦੋ ਅਹ, ਇੱਕ ਜਿਹੜਾ Two -wheeler ਹੈ, ਉਹਦੇ ਉੱਪਰ ਚਾਰ ਚਾਰ ਵਿਅਕਤੀ ਵੀ ਬੈਠੇ ਨਜ਼ਰ ਆਏ ਆ, ਤੇ ਜਿਹੜੇ Two -wheeler ਦੇ ਉੱਪਰ ਕੁਝ ਵਿਅਕਤੀ ਜਿਹੜੇ ਆ ਮੋਬਾਈਲ ਸੁਣ ਰਹੇ ਆ, ਜਿਨ੍ਹਾਂ ਦੀ ਗਿਣਤੀ ਸ਼ਹਿਰ ਵਿੱਚ ਬਹੁਤ ਜ਼ਿਆਦਾ। ਉਹਨਾਂ ਨੇ ਹੁਣ ਇੱਕ ਮਿਸ਼ਨ ਚਲਾਇਆ, ਜਿਸ ਦੇ ਤਹਿਤ ਅਗਰ ਕੋਈ ਵਿਅਕਤੀ ਟ੍ਰਿਪਲਿੰਗ ਕਰੇਗਾ ਜਾਂ Two -wheeler ਦੇ ਉੱਪਰ ਚਾਰ ਜਣੇ ਬੈਠਣਗੇ ਜਾਂ ਕੋਈ ਵਿਅਕਤੀ ਮੋਬਾਈਲ ਸੁਣੇਗਾ Two -wheeler ਦੇ ਉੱਪਰ, ਤੇ ਉਹਨਾਂ ਦੇ ਜੋ ਸਖਤ ਚਲਾਨ ਉਹ ਕੀਤੇ ਜਾਣਗੇ। ਜਿਸ ਤਰ੍ਹਾਂ ਆਪ ਸਭ ਨੇ ਹੁਸ਼ਿਆਰਪੁਰ ਪੁਲਿਸ ਦਾ, ਪੰਜਾਬ ਪੁਲਿਸ ਦਾ ਪਹਿਲਾਂ ਹੀ ਬਹੁਤ ਸਾਥ ਦਿੱਤਾ, ਜਿਸ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਜਿਹੜੇ ਬੱਚੇ ਸਟੰਟ ਕਰਦੇ ਸੀ Two -wheeler ਦੇ ਉੱਪਰ ਤੇ Four -wheeler ਦੇ ਉੱਪਰ, ਅਸੀਂ ਉਹਦੇ ਵਿੱਚ ਆਪ ਜੀ ਦੇ ਸਹਿਯੋਗ ਨਾਲ ਕਾਮਯਾਬ ਹੋਏ ਹਾਂ। ਇਸ ਕਰਕੇ ਹੁਣ ਅਸੀਂ ਵੀ ਤੁਹਾਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਕਿ ਜਿੱਦਾਂ ਤੁਸੀਂ ਸਾਨੂੰ ਪਹਿਲਾਂ ਸਹਿਯੋਗ ਦਿੱਤਾ ਸੀ, ਉਸੇ ਤਰ੍ਹਾਂ ਹੁਣ ਸਾਨੂੰ ਇਸ ਮੁਹਿੰਮ ਦੇ ਵਿੱਚ ਵੀ ਆਪ ਪੂਰਾ ਸਹਿਯੋਗ ਦਿਓ ਕਿ ਅਸੀਂ Two -wheeler ਦੇ ਉੱਪਰ ਜਿਹੜੇ ਬੱਚੇ ਮੋਬਾਈਲ ਸੁਣਦੇ ਆ ਜਾਂ ਟ੍ਰਿਪਲਿੰਗ ਕਰਦੇ ਆ ਜਾਂ ਚਾਰ ਚਾਰ ਵਿਅਕਤੀ ਬੈਠਦੇ ਆ, ਉਹਨਾਂ ਦੀਆਂ ਵੀਡੀਓ ਬਣਾ ਕੇ, ਜਿਸ ਤਰ੍ਹਾਂ ਪਹਿਲਾਂ ਸਾਨੂੰ ਸੋਸ਼ਲ ਮੀਡੀਆ ਟੀਮ ਜਿਹੜੀ ਸਾਡੀ ਹੁਸ਼ਿਆਰਪੁਰ ਦੀ, ਜਿਹੜੀ ਬੜੀ ਚੌਵੀ ਆਵਰ ਬੜੀ ਸਤਰਕ ਰਹਿੰਦੀ ਹੈ, ਉਹਦੇ ਉੱਪਰ ਪਾਓ, ਜਾਂ ਜਿਸ ਤਰ੍ਹਾਂ ਤੁਸੀਂ ਆਪ ਜੀ ਨੇ ਮੈਨੂੰ ਵੀ ਵੀਡੀਓ ਪਾਈਆਂ ਸੀ ਤੇ ਅਸੀਂ ਉਹ ਵੀਡੀਓ ਦੇ ਐਡਰੈਸ ਕਢਾ ਕੇ ਘਰ ਜਾ ਕੇ ਜੋ ਉਹਨਾਂ ਦੇ ਉੱਪਰ ਲੀਗਲ ਐਕਸ਼ਨ ਸੀਗਾ ਕੀਤਾ। ਜਦ ਕਿ ਮੈਂ ਆਪ ਜੀ ਦੀ ਜਾਣਕਾਰੀ ਬਾਰੇ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਇਸ ਟਾਈਮ ਵੀ ਦੋ ਵੀਡੀਓ ਮੇਰੇ ਮੋਬਾਈਲ ਦੇ ਵਿੱਚ ਪਈਆਂ, ਜਿਹੜੀਆਂ ਮੈਨੂੰ ਪਬਲਿਕ ਨੇ ਪਾਈਆਂ, ਕਿ ਉਹਦੇ ਉੱਪਰ ਇੱਕ ਜੋ ਮੋਟਰਸਾਈਕਲ ਦੇ ਉੱਪਰ ਤੇ ਇੱਕ ਐਕਟਿਵਾ ਦੇ ਉੱਪਰ ਚਾਰ ਵਿਅਕਤੀ ਬੈਠ ਕੇ ਘੁੰਮ ਰਹੇ ਆ। ਮੈਂ ਸਮਝਦਾ ਕਿ ਪੰਜਵੇਂ ਵਿਅਕਤੀ ਤੇ ਬੈਠਣ ਨੂੰ ਜਗ੍ਹਾ ਹੈ ਨਹੀਂ, ਨਹੀਂ ਤਾਂ ਉਹਨਾਂ ਪੰਜਵਾਂ ਵਿਅਕਤੀ ਵੀ ਬਿਠਾਉਣਾ ਸੀ, ਜਿਸ ਦਾ ਮੈਂ ਹੁਣੇ ਹੀ ਇੱਕ ਤਾਜ਼ਾ ਤਾਜ਼ਾ ਐਕਟਿਵਾ ਦਾ ਬੰਦ ਕਰਕੇ ਆਇਆ ਇਸ ਨੂੰ। ਬੜੇ ਤਰਲੇ ਮਾਰੇ ਉਹਨਾਂ ਨੇ, ਬੜੀਆਂ ਅਪਰੋਚਾਂ ਵੀ ਬਹੁਤ ਕਰਾਈਆਂ ਕਿ ਸਾਨੂੰ ਛੱਡ ਦਿੱਤਾ ਜਾਵੇ, ਮਾਫ ਕੀਤਾ ਜਾਵੇ, ਪਰ ਇਸ ਕੰਮ ਦੇ ਵਿੱਚ ਬਿਲਕੁਲ ਮਾਫੀ ਨਹੀਂ ਹੈ, ਕਿਉਂਕਿ ਅਸੀਂ ਹੁਸ਼ਿਆਰਪੁਰ ਪੁਲਿਸ, ਪੰਜਾਬ ਪੁਲਿਸ, ਮਾਨਯੋਗ ਐਸਐਸਪੀ ਸਾਹਿਬ, ਅਸੀਂ ਸਾਰੇ ਹੀ ਆਪ ਜੀ ਨੂੰ ਵਧੀਆ ਸੇਵਾਵਾਂ ਦੇਣ ਵਾਸਤੇ ਵਚਨਬੱਧ ਹਾਂ। ਪਲੀਜ਼ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋ ਸਕੀਏ। Thank you.